ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ ਆਪਾਂ ਗੱਲ ਕਰਾਂਗੇ ਕਿ ਜਿਹੜਾ ਵੀ ਗੁਰੂ ਦਰਬਾਰ ਦੇ ਵਿੱਚ, ਗੁਰੂ ਨਾਨਕ ਦੇ ਘਰ ਦੇ ਵਿੱਚ ਆ ਜਾਂਦਾ ਹੈ, ਜਿਨ੍ਹਾਂ ਦੇ ਉੱਤੇ ਸਤਿਗੁਰੂ ਜੀ ਦੀ ਨਜ਼ਰ ਪੈ ਜੇ, ਸਤਿਗੁਰੂ ਜੀ ਉਹਨਾਂ ਨੂੰ ਰਾਜੇ ਮਹਾਰਾਜੇ ਬਣਾ ਦਿੰਦੇ ਨੇ। ਜਿਨ੍ਹਾਂ ਤੇ ਸਤਿਗੁਰੂ ਜੀ ਕਿਰਪਾ ਕਰ ਦੇਣ, ਉਹਨਾਂ ਨੂੰ ਬੜੀਆਂ ਬਖਸ਼ਿਸ਼ਾਂ ਕਰ ਦਿੰਦੇ ਨੇ। ਇਸ ਘਰ ਦੇ ਵਿੱਚ ਕੋਈ ਭਾਵੇਂ ਭੁੱਖਾ ਆ ਜੇ, ਨੰਗਾ ਆ ਜੇ, ਭਾਵੇਂ ਕੋਈ ਭਿਖਾਰੀ ਆ ਜੇ, ਮੰਗਤਾ ਆ ਜੇ, ਪਰ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚੋਂ ਕੋਈ ਖਾਲੀ ਨਹੀਂ ਜਾਂਦਾ। ਸਤਿਗੁਰੂ ਜੀ ਉਹਨਾਂ ਨੂੰ ਰਾਜੇ ਮਹਾਰਾਜੇ ਬਣਾ ਕੇ ਤੋਰਦੇ ਹਨ। ਸਾਧ ਸੰਗਤ ਜੀ, ਉਹ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਮਾਲਵੇ ਦੀ ਧਰਤੀ ਤੇ ਬਿਰਾਜਮਾਨ ਸਨ, ਗੁਰੂਸਰ ਮਹਾਰਾਜ ਦੀ ਧਰਤੀ ਤੇ। ਸੱਤਵੇਂ ਪਾਤਸ਼ਾਹ ਦੇ ਕੋਲ ਸਤਿਗੁਰਾਂ ਦਾ ਬੜਾ ਪ੍ਰੇਮ ਕਰਨ ਵਾਲਾ ਸਿੱਖ ਭਾਈ ਕਾਲਾ ਆਪਣੇ ਦੋ ਸੱਕੇ ਭਤੀਜਿਆਂ ਨੂੰ ਨਾਲ ਲੈ ਕੇ, ਜਿਨ੍ਹਾਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ ਸਨ। ਘਰ ਦੇ ਵਿੱਚ ਬੜੀ ਗਰੀਬੀ ਸੀ, ਘਰ ਦੇ ਵਿੱਚ ਖਾਣ ਵਾਸਤੇ ਦੋ ਵਕਤ ਦੀ ਰੋਟੀ ਨਹੀਂ ਸੀ, ਇੱਕ ਵੀ ਅਨਾਜ ਦਾ ਦਾਣਾ ਨਹੀਂ ਸੀ। ਸਾਧ ਸੰਗਤ ਜੀ, ਆਪਣੇ ਭਤੀਜਿਆਂ ਨੂੰ ਸਿਖਾ ਕੇ ਗੁਰੂ ਦਰਬਾਰ ਦੇ ਵਿੱਚ ਲੈ ਆਇਆ ਵੀ ਜਦੋਂ ਗੁਰੂ ਦਰਬਾਰ ਦੇ ਵਿੱਚ ਜਾਣਾ ਹੈ ਨਾ, ਆਪਣੇ ਤਨ ਦੇ ਉੱਤੇ ਕੱਪੜੇ ਬਸਤਰ ਨਹੀਂ ਪਹਿਨਣੇ ਤੇ ਗੁਰੂ ਦਰਬਾਰ ਦੇ ਵਿੱਚ ਜਾ ਕੇ ਆਪਣੇ ਢਿੱਡ ਖੜਕਾਉਣ ਲੱਗ ਜਾਣੇ ਨੇ, ਆਪਣੇ ਪੇਟ ਦੇ ਉੱਤੇ ਹੱਥ ਮਾਰਨ ਲੱਗ ਜਾਣਾ ਹੈ। ਸਾਧ ਸੰਗਤ ਜੀਓ, ਉਹਨਾਂ ਦੋਵਾਂ ਭਤੀਜਿਆਂ ਨੇ ਭਾਈ ਕਾਲੇ ਦੇ, ਜਿਨ੍ਹਾਂ ਦਾ ਨਾਮ ਆਇਆ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਫੂਲ ਅਤੇ ਸੰਦਲੀ, ਇਹਨਾਂ ਦੋਵਾਂ ਦਾ ਨਾਮ ਸੀ, ਤੇ ਭਾਈ ਕਾਲੇ ਦੇ ਨਾਲ ਗੁਰੂ ਦਰਬਾਰ ਦੇ ਵਿੱਚ ਪਹੁੰਚੇ। ਦੋਨੇ ਭਰਾ ਆਪਣੇ ਢਿੱਡ ਖੜਕਾ ਰਹੇ ਸਨ ਤੇ ਭਾਈ ਕਾਲੇ ਨੇ ਤੇ ਦੋਨਾਂ ਭਾਈ ਕਾਲੇ ਦੇ ਭਤੀਜਿਆਂ ਨੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਮਸਕਾਰ ਬੰਦਨਾ ਕੀਤੀ, ਮੱਥਾ ਟੇਕਿਆ ਤੇ ਭਾਈ ਕਾਲੇ ਨੂੰ ਸਤਿਗੁਰੂ ਜੀ ਪੁੱਛਣ ਲੱਗੇ, ਭਾਈ ਕਾਲਿਆ, ਇਹ ਕੌਣ ਹਨ? ਕਹਿਣ ਲੱਗਾ, ਮਹਾਰਾਜ, ਇਹ ਦੋਨੋਂ ਮੇਰੇ ਭਤੀਜੇ ਨੇ, ਇਹਨਾਂ ਦੇ ਮਾਤਾ ਪਿਤਾ ਚੜ੍ਹਾਈ ਕਰ ਗਏ ਨੇ ਤੇ ਆਪ ਜੀ ਦੇ ਦਰਬਾਰ ਦੇ ਵਿੱਚ ਮੈਂ ਲੈ ਕੇ ਆਇਆ ਹਾਂ। ਤੇ ਮਹਾਰਾਜ ਕਹਿਣ ਲੱਗੇ, ਢਿੱਡ ਕਿਉਂ ਖੜਕਾ ਰਹੇ ਨੇ? ਇਹਨਾਂ ਨੇ ਆਪਣੇ ਤਨ ਦੇ ਉੱਤੇ ਬਸਤਰ ਕਿਉਂ ਨਹੀਂ ਪਹਿਨੇ? ਕਹਿਣ ਲੱਗੇ, ਮਹਾਰਾਜ, ਘਰ ਦੇ ਵਿੱਚ ਦੋ ਵਕਤ ਦੀ ਰੋਟੀ ਨਹੀਂ ਹੈ ਇਹਨਾਂ ਦੇ ਘਰ, ਇਹ ਭੁੱਖੇ ਨੇ, ਇਹਨਾਂ ਦੇ ਕੋਲ ਖਾਣ ਵਾਸਤੇ ਕੁਝ ਨਹੀਂ ਹੈ ਤੇ ਆਪ ਦੇ ਦਰ ਤੋਂ ਮਹਾਰਾਜ ਦੋ ਵਕਤ ਦੀ ਰੋਟੀ ਮੰਗਦੇ ਨੇ, ਤਾਂ ਆਪਣਾ ਢਿੱਡ ਖੜਕਾ ਰਹੇ ਨੇ। ਮਹਾਰਾਜ ਕਹਿਣ ਲੱਗੇ, ਜਾ ਭਾਈ ਕਾਲਿਆ, ਇਹਨਾਂ ਦੇ ਜਿਹੜੇ ਘੋੜੇ ਨੇ ਜਮਨਾ ਤਾਈਂ ਪਾਣੀ ਪੀਣਗੇ, ਇਹ ਰਾਜੇ ਮਹਾਰਾਜੇ ਹੋਣਗੇ।
ਸਾਧ ਸੰਗਤ ਜੀਓ, ਮਹਾਰਾਜ ਨੇ ਬਚਨ ਕੀਤੇ। ਜਿਹੜਾ ਭਾਈ ਫੂਲ ਸੀ, ਉਸ ਦੇ ਨਾਮ ਤੋਂ ਅੱਜ ਵੀ ਸ਼ਹਿਰ ਵਸਿਆ ਰਾਮਪੁਰਾ ਫੂਲ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੈ। ਸਾਧ ਸੰਗਤ ਜੀਓ, ਫਿਰ ਇਹਨਾਂ ਦੇ ਵਿੱਚੋਂ ਹੀ ਅੱਗੋਂ ਹੋਏ ਨੇ ਜਿਹੜੇ ਰਾਜੇ ਮਹਾਰਾਜੇ, ਪਟਿਆਲੇ ਵਾਲੇ ਰਾਜੇ, ਜੀਂਦ ਵਾਲੇ, ਨਾਭੇ ਵਾਲੇ, ਫਰੀਦਕੋਟ ਵਾਲੇ, ਕੈਥਲ ਵਾਲੇ ਰਾਜੇ, ਇਹਨਾਂ ਦੀ ਅੰਸ ਬੰਸ ਦੇ ਵਿੱਚੋਂ ਸਨ। ਜਿਹੜਾ ਕੈਥਲ ਦਾ ਰਾਜਾ ਹੋਇਆ ਨਾ ਉਦੇ ਸਿੰਘ, ਇਹ ਇਹਨਾਂ ਦੀ ਅੰਸ ਬੰਸ ਸੀ, ਜਿਸ ਦੀ ਹਵੇਲੀ ਦੇ ਵਿੱਚ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ, ਚੂੜਾਮਨ ਕਵੀ ਨੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਲਿਖਿਆ। ਦਾਸ ਦੇ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਵੀ ਗੁਰੂ ਦਰਬਾਰ ਦੇ ਵਿੱਚ ਆਂਦਾ ਹੈ, ਜਿਹੜੀ ਵੀ ਕੋਈ ਆਸਾ ਮਨਸਾ ਲੈ ਕੇ ਆਂਦਾ, ਕੋਈ ਭੁੱਖਾ ਆ ਜੇ, ਗਰੀਬ ਆ ਜੇ, ਭਿਖਾਰੀ ਆ ਜੇ, ਸਤਿਗੁਰੂ ਜੀ ਜਿਨ੍ਹਾਂ ਤੇ ਨਜ਼ਰ ਕਰ ਦੇਣ, ਉਹਨਾਂ ਨੂੰ ਰਾਜੇ ਮਹਾਰਾਜੇ ਬਣਾ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।